ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ, ਤੇ ਅੱਜ 23 ਤਰੀਕ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਅੱਗੇ ਤੋਰਿਆ ਜੇ ਭਰਾਵੋ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਢਾਹ ਜਿਹੜੀ ਏ ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਪਾਣੀ ਦਾ ਵੀ ਤੁਸੀਂ ਕਿਤੇ ਨਾ ਕਿਤੇ ਲੈਵਲ ਚੈੱਕ ਕਰੋ ਕਿ ਪਾਣੀ ਡਾਊਨ ਏ, ਵੇਖ ਸਕਦੇ ਹੋ ਪਾਣੀ, ਕਿਉਂਕਿ ਸੁਬਹ ਦਾ ਕੁਛ ਥੋੜ੍ਹਾ ਥੋੜ੍ਹਾ ਕਰਕੇ ਵਧਿਆ ਸੀ, ਠੀਕ ਹੈ। ਤੇ ਤੁਸੀਂ ਹੁਣ ਸ਼ਾਮ ਦੀ ਕੰਡੀਸ਼ਨ ਜਿਹੜੀ ਹੈ ਤੁਸੀਂ ਆਪ ਦੇਖ ਸਕਦੇ ਹੋ। ਤੇ ਚਲਦੀ ਚਲਦੀ ਵੀਡੀਓ ਭਰਾਓ ਸਾਰਿਆਂ ਤੱਕ ਸ਼ੇਅਰ ਕਰਿਆ ਜੇ ਕਿ ਜਿਹੜੀ ਸਹੀ ਜਾਣਕਾਰੀ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚ ਜਾਏ। ਤੁਸੀਂ ਵੇਖ ਸਕਦੇ ਹੋ ਇੱਥੇ ਕੋ ਨਿਸ਼ਾਨ ਲੱਗੇ ਹੋਏ ਆ, ਇੱਥੋਂ ਫੁੱਟ ਡੇਢ ਦਾ ਫਰਕ ਹੈਗਾ। ਹਾਂ, ਪਾਣੀ ਕਿਉਂਕਿ ਵਧਿਆ ਹੈ, ਠੀਕ ਹੈ। ਤੇ ਹੁਣ ਜਿਹੜਾ ਪਾਣੀ ਛੱਡਿਆ ਗਿਆ, ਹੁਣ ਸ਼ਾਮ ਨੂੰ ਪਤਾ ਲੱਗੂਗਾ ਕਿੰਨਾ ਕੁ ਵਾਧਾ ਹੈ, ਤੇ ਤੁਹਾਡੇ ਨਾਲ ਅਪਡੇਟ ਜ਼ਰੂਰ ਆਪਾਂ ਸ਼ੇਅਰ ਕਰਾਂਗੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਪਾਣੀ ਜਿਹੜਾ ਚੱਲ ਰਿਹਾ ਹੈ ਤੇ ਕਿਤੇ ਨਾ ਕਿਤੇ ਥੋੜ੍ਹਾ ਥੋੜ੍ਹਾ ਕਰਕੇ ਵਧਦਾ ਹੈ ਪਾਣੀ। ਆਹ ਚੈੱਕ ਕਰੋ। ਤੇ ਕਿਉਂਕਿ ਹੁਣ ਦੀ ਅਪਡੇਟ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਤੁਹਾਨੂੰ ਇੰਨਾ ਘਬਰਾਉਣ ਵਾਲਾ ਕੰਮ ਨਹੀਂ ਹੈਗਾ, ਤੇ ਕਿਉਂਕਿ ਪਾਣੀ ਜਿਹੜਾ ਹੈ ਠੀਕ ਠਾਕ ਜਿਹਾ ਚੱਲ ਰਿਹਾ ਹੈ। ਆਹ ਤੁਸੀਂ ਖੁਦ ਆਪ ਚੈੱਕ ਕਰੋ, ਪਾਣੀ ਜਿਹੜਾ ਲੋਡ ਏ, ਲੋਡ ਤਾਂ ਇੱਦਾਂ ਹੀ ਚੱਲੀ ਜਾਂਦਾ ਸੁਬਹ ਦਾ ਹੀ। ਤੇ ਪਰ ਤੁਸੀਂ ਦੇਖ ਸਕਦੇ ਹੋ ਪਾਣੀ ਹਾਲੇ ਤੱਕ ਨਹੀਂ ਪਹੁੰਚਿਆ ਜਿਹੜਾ ਛੱਡਿਆ ਗਿਆ ਹੈ। ਆਹ ਦੇਖ ਸਕਦੇ ਹੋ। ਤੇ ਦੋਸਤੋ, ਕਮੈਂਟਾਂ ਦੇ ਵਿੱਚ ਆਪੋ ਆਪਣੇ ਵਿਚਾਰ ਜ਼ਰੂਰ ਦੇ ਕੇ ਜਾਇਆ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਕੰਡੀਸ਼ਨ ਹੈ, ਕਿੱਦਾਂ ਦੇ ਹਾਲਾਤ ਨੇ। ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ ਤੇ ਜਿੰਨੇ ਵੀ ਸਾਡੇ ਵੀਰ ਭਰਾ ਹੈਗੇ ਆ, ਸੁਲਤਾਨਪੁਰ ਲੋਧੀ, ਤੇ ਤੁਸੀਂ ਆਪੋ ਆਪਣੇ ਵਿਚਾਰ ਜ਼ਰੂਰ ਦਿਆ ਕਰੋ।